ਕਿਵੇਂ ਲੱਗਿਆ 10-11 ਸਾਲਾਂ ਚ ਕੈਨੇਡਾ ਜਾਂ ਪਿੱਛੇ ਜਿਹੜਾ ਜਿੱਥੇ ਬਚਪਨ ਬਿਤਾਇਆ ਪੰਜਾਬ?
ਰਾਤ ਨੂੰ ਸੁੱਤੇ ਪਿਆਂ ਨੂੰ ਵੀ ਸੁਪਨੇ ਜਿਹੜੇ ਪੰਜਾਬ ਦੇ ਹੀ ਆਉਂਦੇ ਆ।
ਹਾਂ ਹਾਂ
ਠੱਗ ਜਿੰਨੇ ਪੰਜਾਬ 'ਚ ਆ, ਉਦੋਂ ਵੱਧ ਇੱਥੇ ਵੀ ਆ।
ਤੇ ਇੰਨੀ ਦੂਰੋਂ ਉੱਠ ਕੇ ਇੰਨੀ ਦੂਰ ਆ ਕੇ ਬੈਠੇ ਆ ਤੇ ਇੱਥੇ ਧੱਕੇ ਖਾਂਦੇ ਫਿਰਦੇ ਆ।
ਕਿਤੇ ਸਜ਼ਾ ਨਹੀਂ।
ਕਾਹਦਾ ਰਹਿ ਗਿਆ ਕਾਨੂੰਨ ਇੱਥੇ ਫਿਰ?
ਹੂੰ
ਇਹ ਤਾਂ ਇੰਡੀਆ ਤੋਂ ਭੈੜਾ ਹੋ ਗਿਆ। ਪਰ ਕਿਸੇ ਨੂੰ ਕੰਮਕਾਰ ਕੋਈ ਮਿਲੇ ਤੇ ਉਹ ਕੰਮਕਾਰ ਕਰਨ ਤੇ ਆਪਣੇ ਸਿਰ ਤੇ ਉੱਠ ਕੇ ਰੋਟੀ ਪਾਣੀ ਖਾਣ।
ਹੂੰ
ਕੋਈ ਕਿਸੇ ਦੇ ਬੋਝ ਬਣ ਕੇ ਬੈਠਾ, ਕੋਈ ਕਿਸੇ ਦੇ ਬੋਝ ਬਣ ਕੇ ਬੈਠਾ।
ਹੂੰ ਹੂੰ
ਤੰਗੀ ਆ, ਤੰਗੀ ਕਰਕੇ ਤੁਰੇ ਫਿਰਦੇ ਵਿਚਾਰੇ।
ਨਾ ਇੱਥੋਂ ਛੱਡਣ ਜੋਗੇ ਆ, ਨਾ ਜਾਣ ਜੋਗੇ ਆ, ਨਾ ਬੱਚਿਆਂ ਨੂੰ ਛੱਡਣ ਜੋਗੇ ਆ।
ਹਾਂ ਹਾਂ
ਜਿਹੜਾ ਉਹ ਪਹਿਲਾਂ ਆਉਂਦਾ ਹੀ ਨਾਲ ਤਿੰਨ ਚਾਰ ਲੈ ਆਉਂਦਾ ਬੁੜਿਆ ਬੁੜਿਆਂ ਨੂੰ, ਉਹ ਉਹਦੇ 'ਚ ਫਸਦਾ ਵਾ ਆ ਕੇ।
ਕੰਮ ਤਾਂ ਖਤਮ ਹੈ। ਜਿਹੜਾ ਕਹਿੰਦਾ ਕਹਿੰਦਾ ਮੈਨੂੰ ਕੰਮ ਦੋ ਦੇ, ਮੈਨੂੰ ਕੰਮ ਦੋ ਦੇ, ਹੁਣ ਕੰਮ ਮਿਲਦਾ ਕਿੱਥੋਂ? ਕਿਤੇ ਨਹੀਂ ਮਿਲਦਾ ਭਾਈ। ਬੁਰਾ ਹਾਲ ਹੈ ਇੱਥੇ ਕੈਨੇਡਾ ਦਾ।
ਹੂੰ
ਪੰਜਾਬ ਇੱਦੋਂ 100 ਗੁਣੇ ਚੰਗਾ ਸੀ ਆਪਣਾ। ਪੰਜਾਬ ਨਾਲੋਂ ਵੱਧ ਚੋਰੀ ਤੇ ਪੰਜਾਬ ਨਾਲੋਂ ਵੱਧ ਨਸ਼ਾ ਇੱਥੇ ਦੱਸਦੇ।
ਬਾਪੂ ਜੀ, ਇੱਕ ਗੱਲ ਦੱਸ, ਕਿੰਨਾ ਚਿਰ ਹੋ ਗਿਆ ਇੱਥੇ ਕੈਨੇਡਾ ਆਏ ਨੂੰ?
ਮੈਂ 2013, 5 ਮਾਰਚ 2013 ਨੂੰ ਆਏ।
2013 ਦੇ ਆਏ ਹੋ ਨਾ?
ਹਾਂਜੀ,
ਲਗਭਗ 10 ਸਾਲ ਹੋ ਗਏ ਹਨਾ, 10-11 ਸਾਲ ਹੋ ਗਏ।
11 ਸਾਲ ਹੋ ਗਏ।
ਕਿਵੇਂ ਲੱਗਿਆ 10-11 ਸਾਲਾਂ ਚ ਕੈਨੇਡਾ ਜਾਂ ਪਿੱਛੇ ਜਿਹੜਾ ਜਿੱਥੇ ਬਚਪਨ ਬਿਤਾਇਆ ਪੰਜਾਬ? ਵਧੀਆ।
ਪਰ ਸਾਨੂੰ ਗਲੀਆਂ ਜਿਹੜੀਆਂ ਪੰਜਾਬ ਦੀਆਂ ਆਉਂਦੀਆਂ ਰਹਿੰਦੀਆਂ, ਰਾਤ ਨੂੰ ਸੁੱਤੇ ਪਿਆਂ ਨੂੰ ਵੀ ਸੁਪਨੇ ਜਿਹੜੇ ਪੰਜਾਬ ਦੇ ਹੀ ਆਉਂਦੇ ਆ।
ਹਾਂ ਹਾਂ ਹਾਂ
ਪਰ ਸਾਡੀਆਂ ਮਾੜੀਆਂ ਸਰਕਾਰਾਂ ਹੋਣ ਦੇ ਨਾਤੇ ਅਸੀਂ ਇੱਥੇ ਪਹੁੰਚੇ ਆ, ਤੇ ਪਰ ਜਿਹੜਾ ਦਿਲ ਤਾਂ ਸਾਡਾ ਪੰਜਾਬ 'ਚ ਹੀ ਰਹਿੰਦਾ।
ਹਾਂ।
ਇੱਥੇ ਤਾਂ ਕਲਬੂਤ ਹੀ ਆ ਅਸੀਂ।
ਅੱਛਾ, ਇੰਨੀ ਸੋਹਣੀ ਪਾਰਕ ਆ, ਠੀਕ ਆ, ਖਾਣਾ ਪੀਣਾ ਵਧੀਆ, ਮਾਹੌਲ ਵਧੀਆ ਹਨਾ, ਇਹ ਫਿਰ ਵੀ ਪੰਜਾਬ ਚੇਤੇ ਆਉਂਦਾ। ਇੱਥੇ ਦੀ ਇਹ ਚੀਜ਼ਾਂ ਵੀ ਵਧੀਆ ਨੇ, ਮਾੜੀਆਂ ਤਾਂ ਨਹੀਂ ਹੈਗੀਆਂ ਇਹ।
ਪਰ ਸਾਨੂੰ ਜਿਹੜੀਆਂ ਇੱਥੇ ਚੀਜ਼ਾਂ ਮਿਲਦੀਆਂ ਫੀਜਰ ਹੋਈਆਂ ਮਿਲਦੀਆਂ, ਤਾਜ਼ੀਆਂ ਕੋਈ ਚੀਜ਼ ਨਹੀਂ ਮਿਲਦੀ।
ਹਾਂ ਹੂੰ
ਅਤੇ ਇਸ ਕਰਕੇ ਅਸੀਂ ਜਿਹੜਾ ਉੱਥੇ ਆਪਦੀ ਸਬਜ਼ੀ ਤਿਆਰ ਕਰਦੇ ਸੀ, ਤਾਜ਼ੀ ਸਬਜ਼ੀ, ਸਾਰਾ ਆਪਦਾ ਘਰ ਦਾ ਹੁੰਦਾ ਸੀ ਸਾਰਾ ਕੁਛ।
ਹੂੰ ਹੂੰ
ਇੱਥੇ ਹੁਣ ਅਸੀਂ ਮਤਲਬ ਸਭ ਫੀਜਰ ਹੋਈਆਂ ਚੀਜ਼ਾਂ ਖਾਂਦੇ ਹਾਂ।
ਹੂੰ। ਇੱਕ ਨਾ ਉੱਧਰ ਅੰਕਲ ਜੀ ਬੈਠੇ ਨੇ। ਅੰਕਲ, ਤੁਸੀਂ ਕਹਿੰਦੇ ਸੀ ਕੋਈ ਬਾਪੂ ਕਰਦੇ ਕਰਦੇ ਗੱਲ, ਇੱਧਰ ਕਰਦੇ ਸੀ ਗੱਲ ਵੀ, ਕਹਿੰਦੇ ਵੀ ਜੇ ਠੱਗ ਪੰਜਾਬ 'ਚ ਵੀ ਬੈਠੇ, ਠੱਗ ਇੱਧਰ ਵੀ ਬਹੁਤ ਬੈਠੇ ਨੇ। ਕੀ ਕਹਿੰਦੇ ਸੀ ਤੁਸੀਂ ਗੱਲ ਉਹ?
ਨਹੀਂ, ਮੈਂ ਨਹੀਂ ਠੱਗਦਾ, ਇਹਨੇ ਕਿਹਾ ਸੀ।
ਦੱਸਿਓ ਮਾੜਾ ਜਿਹਾ, ਦੱਸਿਓ ਕਰਾ। ਹਾਂ, ਦੱਸ ਦਿਓ, ਕੋਈ ਗੱਲ ਨਹੀਂ।
ਠੱਗ ਜਿੰਨੇ ਪੰਜਾਬ 'ਚ ਆ, ਉਦੋਂ ਵੱਧ ਇੱਥੇ ਵੀ ਆ। ਹਾਂ,
ਤੁਸੀਂ ਕਿਹੜੇ ਕਿਹੜੇ ਠੱਗ ਦੇਖ ਲਏ ਉਰੇ, ਕਿਹੜੇ ਕਿਹੜੇ, ਮਾੜਾ ਆਈਡੀਆ?
ਕਿਹੜੇ ਆਹ ਹੀ ਬਸ ਸਾਰਿਆਂ ਦੇ ਪੈਸੇ ਨੱਪਣ ਨਪਾਉਣ ਵਾਲੇ ਆ ਸਾਰੇ ਹੀ।
ਹਾਂ
ਆਪ ਦੇਖ ਲਓ ਤੁਸੀਂ ਸਵੇਰ ਦਾ ਕੀ ਚੱਲੀ ਜਾਂਦਾ ਆ।
ਹਾਂ
ਮੁੰਡੇ ਕਿੰਨੇ ਭੈਣ ਦੇ ਪੈਸਿਆਂ ਤੇ ਮਗਬਰੇ ਤੁਰੇ ਫਿਰਦੇ, ਕਿਸੇ ਦੇ ਪੈਸੇ ਸਾਰੇ, ਇਹ ਸਾਰੇ ਮੁੰਡੇ ਕਹਿੰਦੇ ਸਾਡੇ ਪੈਸੇ ਨੱਪੇ ਹੋਏ ਆ।
ਹਾਂ। ਇਹ ਅੱਛਾ, ਕਿ ਜਿਹੜਾ ਪੈਸੇ ਦੱਬਦੇ ਨੇ ਉਹ ਵੀ ਪੰਜਾਬੀ ਨੇ?
ਪੰਜਾਬੀ।
ਇੱਕਣਾ ਕਾਤੇ ਹੋ ਗਿਆ?
ਇਹ ਬਸ ਖੂਨ ਹੀ ਇਹੋ ਜਿਹਾ ਹੋ ਗਿਆ ਸਾਰਿਆਂ ਦਾ।
ਹੂੰ।
ਹਾਂ, ਬਸ ਖੂਨ ਹੀ ਹੋ ਜਿਹਾ ਹੋ ਗਿਆ, ਬਸ ਚਿੱਟੇ ਹੋ ਗਏ ਖੂਨ ਜਮਾਂ।
ਖੂਨ ਚਿੱਟੇ ਹੋ ਗਿਆ ਹੈ। ਹਾਂ
ਬਸ ਇਹ ਤਾਂ ਚੱਲੀ ਜਾਣਾ, ਐਂ ਹੀ ਰਹਿਣਾ।
ਹਾਂ ਹੂੰ।
ਹੁਣ ਜਿਉਂ ਜਿਉਂ ਵਧੀ ਜਾਂਦੀ ਨਫਰੀ, ਤਿਉਂ ਤਿਉਂ ਬਈ ਇਹ ਚੋਰ ਹੀ ਹੋ ਜਾਣ, ਬਸ ਇਹੀ ਕੰਮ ਆ।
ਤੁਸੀਂ ਕੁਝ ਕਹਿਣਾ ਚਾਹੁੰਦੇ ਜੀ, ਕੋਈ ਗੱਲਬਾਤ ਕੋਈ ਮਾੜੀ ਮੋਟੀ?
ਬਸ ਠੀਕ ਹੈ, ਵਧੀਆ ਕਾਰੋਬਾਰ ਦਾ ਵਧੀਆ ਵਧੀਆ ਦੇਸ਼ ਆ, ਸਭ ਕੁਝ ਠੀਕ ਆ, ਪਰ ਜਿਸ ਤਰ੍ਹਾਂ ਆਵੇ ਸਵੇਰ ਦੇ ਹੁਣ ਕਿੰਨੇ ਮੁੰਡੇ ਖਾ ਖਪਾ ਇੱਥੇ ਕਰਨ ਰਹੇ ਆ।
ਹਾਂ ਹਾਂ
ਹਾਂ, ਇਹਨਾਂ ਦਾ ਨੁਕਸਾਨ ਹੋਇਆ ਤੇ ਤਾਂ ਵਿਚਾਰੇ ਰੋਂਦੇ ਫਿਰਦੇ ਆ।
ਹਾਂ ਹੂੰ
ਜੇ ਵੀ ਸਰਕਾਰਾਂ ਚੰਗੀਆਂ ਹੋਣ, ਉਹ ਕਾਨੂੰਨ ਬਣਾਉਣ, ਲੋਕਾਂ ਦੇ ਪੈਸੇ, ਲੇਬਰ ਦੇ ਪੈਸੇ ਕਿਉਂ ਮਰਦੇ ਆ?
ਹੂੰ
ਜਿਹੜੇ ਬੰਦੇ ਮਜ਼ਦੂਰੀ ਕਰਦੇ ਆ, ਮਿਹਨਤ ਕਰਦੇ ਆ, ਇੱਕ ਬੰਦਾ ਸਾਰਿਆਂ ਦੇ ਪੈਸੇ ਘੁੱਟ ਕੇ ਬਹਿ ਜਾਂਦਾ ਬਿਨਾਂ ਮਤਲਬ ਤੋਂ ਹੀ, ਲੋਕ ਕਿੱਧਰ ਕਿੱਧਰ ਜਾਣਾ ਵਿਚਾਰੇ ਧੱਕੇ ਖਾਂਦੇ ਫਿਰਦੇ ਆ।
ਹੂੰ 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 ਹੂੰ
ਮਾੜੀ ਗੱਲ ਆ। ਕਾਨੂੰਨ ਇਹੋ ਜਿਹਾ ਬਣਨਾ ਚਾਹੀਦਾ ਵੀ ਹਰ ਬੰਦਾ ਜਿਹੜਾ ਆਪਣਾ ਮਿਹਨਤ ਕਰਦਾ, ਉਹਦੇ ਪੈਸੇ ਮਿਲਣ ਉਹਨੂੰ।
ਹੂੰ।
ਹਰ ਬੰਦਾ ਮਿਹਨਤ ਕਰੇ, ਰੋਟੀ ਵੀ ਆਪੋ ਆਪਣੀ ਵਧੀਆ ਖਾਵੇ, ਸੌਖਾ ਰਹੇ।
ਰੋਟੀ ਲਈ ਉਹ ਮਿਹਨਤ ਲਈ ਉਹ ਆਏ ਆ ਇੱਥੇ ਆਪਾਂ।
ਤੇ ਇੰਨੀ ਦੂਰੋਂ ਉੱਠ ਕੇ ਇੰਨੀ ਦੂਰ ਆ ਕੇ ਬੈਠੇ ਆ ਤੇ ਇੱਥੇ ਧੱਕੇ ਖਾਂਦੇ ਫਿਰਦੇ ਆ।
ਜਿੱਥੇ ਸਜ਼ਾ ਨਹੀਂ ਦਿੱਤੀ।
ਕਾਹਦਾ ਆ ਗਿਆ ਕਾਨੂੰਨ ਇੱਥੇ ਫਿਰ?
ਹੂੰ ਹੂੰ
ਇਹ ਤਾਂ ਇੰਡੀਆ ਤੋਂ ਭੈੜਾ ਹੋ ਗਿਆ। ਉੱਥੇ ਵੀ ਜੇ ਮਾੜੀ ਮੋਟੀ ਕਿਸੇ ਦੀ ਸੁਣਾਈ ਸੁਣਾਈ ਹੋ ਜਾਂਦੀ ਆ, ਜਿੱਥੇ ਇੰਨਾ ਬੰਦਾ 400-500 ਬੰਦਾ ਤੁਰਿਆ ਫਿਰਦਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਤਾਂ ਨੁਕਸਾਨ ਹੀ ਹੈ।
ਹੂੰ ਹੂੰ ਹੂੰ।
ਇਹ ਕਰਕੇ ਇਹਦਾ ਕੋਈ ਨਾ ਕੋਈ ਸੁਧਾਰ ਚਾਹੀਦਾ। ਏਡੀ ਫੇਮਸ ਦੇਸ਼ ਆ, ਏਡੀ ਦੁਨੀਆ ਤੇ ਮਸ਼ਹੂਰੀ ਹੈ ਬੰਦੇ ਦੀ, ਤੇ ਕਾਰੋਬਾਰ ਫਿਰ ਕੋਈ ਨਹੀਂ ਲੋਕਾਂ ਦਾ, ਲੋਕ ਤੰਗ ਨੇ ਇੱਥੇ ਜੀ।
ਉਹ ਚੇਅਰਮੈਨ ਬੈਠਾ, ਉਹ ਤੋਂ ਬਣਾਓ ਜਾ ਕੇ।
ਤੰਗ ਨੇ ਹਨਾ।
ਖਾਸ ਕਰਕੇ ਸਟੂਡੈਂਟ ਜਿਹੜੇ ਬਹੁਤ ਧੱਕੇ ਤੰਗ ਕਰਦੇ ਆ, ਕੁੜੀਆਂ ਮੁੰਡੇ ਤੁਰੇ ਫਿਰਦੇ।
ਸਟੂਡੈਂਟ ਦੀ ਗੱਲ ਆ ਗਈ ਬਾਪੂ ਜੀ, ਤੁਸੀਂ ਬਹੁਤ ਚੰਗੀ ਗੱਲ ਕੀਤੀ ਆ।
ਹਾਂ, ਕੁੜੀਆਂ ਮੁੰਡੇ
ਸਟੂਡੈਂਟ ਨੇ ਜਿਹੜੇ ਆਪਣੇ ਜਿਹੜੇ ਪੁਰਾਣੇ ਕਈ ਪੰਜਾਬੀ ਆਏ ਨੇ, ਉਹ ਸਟੂਡੈਂਟ ਚੰਗਾ ਨਹੀਂ ਸਮਝਦੇ। ਮਤਲਬ ਸਾਰੇ ਸਟੂਡੈਂਟ ਮਾੜੇ ਨਹੀਂ ਹੁੰਦੇ ਹਨਾ, ਸਟੂਡੈਂਟ ਮਿਹਨਤ ਤਾਂ ਬਹੁਤ ਕਰਦੇ ਨੇ।
ਨਹੀਂ, ਸਾਰੇ ਨਹੀਂ ਮਾੜੇ, ਸਾਰੇ ਨਹੀਂ ਮਾੜੇ, ਮੁੰਡੇ ਸਟੂਡੈਂਟ, ਕੁੜੀਆਂ ਮੁੰਡੇ ਸਾਰੇ ਚੰਗੇ ਆ, ਪਰ ਕਿਸੇ ਨੂੰ ਕੰਮਕਾਰ ਕੋਈ ਮਿਲੇ ਤੇ
ਬਾਹਲੇ ਚੰਗੇ ਬਾਹਲੇ।
ਹੂੰ
ਉਹ ਕੰਮਕਾਰ ਕਰਨ ਤੇ ਆਪਣੇ ਸਿਰ ਤੇ ਉੱਠ ਕੇ ਰੋਟੀ ਪਾਣੀ ਖਾਣ। ਕੋਈ ਕਿਸੇ ਦੇ ਬੋਝ ਬਣ ਕੇ ਬੈਠਾ, ਕੋਈ ਕਿਸੇ ਦੇ ਬੋਝ ਬਣ ਕੇ ਬੈਠਾ।
ਹੂੰ ਹੂੰ
ਤੰਗੀ ਆ, ਤੰਗੀ ਕਰਕੇ ਤੁਰੇ ਫਿਰਦੇ ਵਿਚਾਰੇ, ਕੰਮ ਨਹੀਂ ਮਿਲਦਾ ਕਿਸੇ ਬੰਦੇ ਨੂੰ।
ਹੂੰ
ਪਹਿਲਾਂ ਸਰਕਾਰਾਂ ਗਲਤ ਆ, ਜਿੰਨਾ ਇਹਨੇ ਸੱਦ ਲਏ ਪਹਿਲਾਂ।
ਹਾਂ।
ਸਾਡੇ ਕੋਲ ਨਹੀਂ ਕੰਮ ਹੈਗਾ, ਨਾ ਸੱਦੋ, ਆਪਣਾ ਜਿੱਥੇ ਮਰਜ਼ੀ ਆਪਣਾ ਗੁਜ਼ਾਰਾ ਬੰਦਾ ਦੁਨੀਆ ਕਰੀ ਫਿਰਦੀ ਆ, ਤੇ ਸੱਦ ਕੇ ਲੋਕੀ ਹੁਣ ਧੱਕੇ ਖਾਂਦੇ ਫਿਰਦੇ ਆ।
ਇੱਕ ਬੰਦਾ ਪੜ੍ਹਨ ਆਇਆ, ਉਹਨੂੰ ਚਾਰ ਤਾਂ ਉਹਦੇ ਮਾਂ ਪਿਓ ਮੰਗਾ ਲਏ ਨਾਲ, ਉਹਨਾਂ ਤੋਂ ਖਰਚਾ ਹੀ ਨਹੀਂ ਦੇ ਹੁੰਦਾ ਕਿਸੇ ਤੋਂ।
ਅੱਛਾ, ਖਰਚਾ ਨਹੀਂ ਹਾਂ ਪੂਰਾ ਹੁੰਦਾ, ਖਰਚੇ ਬਹੁਤ ਨੇ।
ਕੁੜੀ ਪੜ੍ਹਨ ਆਈ ਹੈ, ਕੁੜੀ ਦੇ ਨਾਲ 10 ਬੰਦੇ ਫੇਰ ਤੁਰੇ ਫਿਰਦੇ ਆ ਮਗਰ।
ਅੱਛਾ, ਭਾਈ ਕੁੜੀ ਦੇ ਆ ਕੇ ਬੋਝ ਬਣ ਗਏ ਆ।
ਬੋਝ ਬੋਝ ਬੋਝ
ਇਹ ਆਲੇ ਦੁਆਲੇ ਮਾਹੌਲ ਦਿਖਦਾ ਹੋ ਰਿਹਾ ਨਾ ਆਮ।
ਬਸ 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 ਆਮ ਦਾ ਕੁੜੀ ਉਹ ਸਕਦੀ, ਉਹ ਤਾਂ ਵੀ ਵਿਚਾਰੀ ਦੇ ਉਹ ਘਰ ਦਾ ਕਿਰਾਏ ਤੇ ਲੈਂਦੀ ਹੈ ਮਕਾਨ, ਫਿਰ ਉਹ ਦੁੱਗਣਾ ਹੋ ਜਾਂਦਾ, ਦੁੱਗਣਾ ਕਿਰਾਇਆ ਲੈਣ ਲੱਗਿਆ।
ਹਾਂ ਹਾਂ ਹਾਂ। ਫਿਰ ਮੇਰੀ ਗੱਲ ਸੁਣੋ, ਬਾਪੂ ਬੇਬੇ ਕਹਿੰਦੇ ਪੁੱਤ ਤੈਨੂੰ ਅਸੀਂ ਇੰਨਾ ਪੈਸਾ ਲਾ ਕੇ ਭੇਜਿਆ, ਸਾਨੂੰ ਕੈਨੇਡਾ ਦਿਖਾ। ਹੁਣ ਕਰੋ ਗੱਲ।
ਹਾਂ ਹਾਂ, ਨਹੀਂ ਦਿਖਾ ਤਾਂ ਸਹੀ, ਜਦੋਂ ਕੁੜੀ ਟੰਗੀ ਗਈ
ਉਧਰ ਬਾਪੂ ਜੀ ਕੋ ਚੱਲਦਾ ਇੱਧਰ ਵੀ ਅੱਜ ਕੰਮ। ਹਾਂ
ਬਾਪੂ ਹੁਣਾਂ ਨੂੰ ਇੱਥੇ ਦੇ ਮਾਹੌਲ ਦਾ ਪਤਾ ਨਹੀਂ, ਉਹਦਾ ਕਹਿੰਦੇ ਵੀ ਸਾਨੂੰ ਪੈਸਾ ਭੇਜੋ, ਐਂ ਕਰੋ, ਪਰ ਉਹ ਆਪਦਾ ਉਹਨਾਂ ਦਾ ਆਪਦਾ ਹੀ ਮਸਾ ਦੂਜਾ ਹੁੰਦਾ ਕੰਮ, ਆਪਦੇ ਕਿਰਾਏ ਭਾੜੇ ਤੇ ਹੋਰ ਦਿੱਤੇ ਜਾਂਦੇ ਆ, ਪਰ ਬਾਪੂ ਉਹਨਾਂ ਨੂੰ ਕਿੱਥੇ ਭੇਜ ਦੇਣ।
ਉਹਨੂੰ ਹਾਂ ਅੱਛਾ ਹਾਂ ਹੂੰ ਹੂੰ ਹੂੰ। ਇਹ ਸਮਝ ਚਾਹੀਦੀ ਆ ਹਨਾ।
ਹਾਂ, ਸਮਝ ਬਾਪੂ ਨੂੰ ਸਮਝ ਚਾਹੀਦੀ ਆ, ਪਰ ਕੈਨੇਡਾ 'ਚ ਕੀ ਦੇਖਣਾ, ਕੁਛ ਨਹੀਂ ਇੱਥੇ ਦੇਖਣ ਨੂੰ।
ਹਾਂ ਹਾਂ। ਅੰਕਲ ਇੱਕ ਗੱਲ ਹੋਰ ਕਰਨਗੇ ਲੋਕ ਆਮ ਵੀ, ਤੁਸੀਂ ਕਹਿੰਦੇ ਹੋ ਵੀ ਇੱਥੇ ਕੈਨੇਡਾ ਸਾਡਾ ਜੀ ਨਹੀਂ ਲੱਗਦਾ, ਪੰਜਾਬ ਸਾਡਾ ਜੀ ਲੱਗਦਾ ਹਨਾ।
ਹਾਂ,
ਲੋਕ ਕਹਿਣਗੇ ਵੀ ਤੁਸੀਂ ਫਿਰ ਕੈਨੇਡਾ ਛੱਡ ਕੇ ਤੁਸੀਂ ਪੰਜਾਬ ਚ ਆ ਜਾਓ, ਆਪਣੀਆਂ ਫਸਲਾਂ ਫਿਰ ਬੀਜ ਲਓ।
ਮੱਕੜੀ ਜਿਵੇਂ ਜਾਲੇ 'ਚ ਫਸ ਜਾਂਦੀ ਆ ਨਾ, ਹਾਂ, ਉਹ ਮਤਲਬ ਜਾਲੇ 'ਚ ਫਸੇ, ਨਾ ਇੱਥੋਂ ਛੱਡਣ ਜੋਗੇ ਆ, ਨਾ ਜਾਣ ਜੋਗੇ ਆ, ਨਾ ਬੱਚਿਆਂ ਨੂੰ ਛੱਡਣ ਜੋਗੇ ਆ।
ਓ ਹੋਏ ਹੋਏ ਹੋਏ। ਹਾਂ ਹਾਂ ਹਾਂ
ਪਰ ਮੇਰੀ ਫਾਦਰ ਤੇ ਮਾਤਾ ਆਈ ਸੀ, ਸੰਨ 99 ਚ।
ਤੁਹਾਡੇ?
ਹਾਂਜੀ।
ਅੱਛਾ।
ਤੇ 40 ਸਾਲ ਦੇ ਗੇੜ ਹੋ ਗਏ ਮੇਰੇ ਬ੍ਰਦਰ ਨੂੰ।
ਹੂੰ
ਪਰ ਜਿਹੜਾ ਇੱਥੇ ਦਾ ਉੱਥੇ ਜਿਹੜੇ ਆਖੇ ਲੱਗਦੇ ਸੀ, ਇੱਥੇ ਮਤਲਬ ਕੋਈ ਉੱਦਾਂ ਦਾ ਹੈ ਨਹੀਂ ਮਾਹੌਲ।
ਹੂੰ
ਜਿਹੜੇ ਇੱਥੇ ਗੋਰਿਆਂ ਦਾ ਮਤਲਬ ਬੱਚਿਆਂ ਦਾ ਜਿਹੜਾ ਖਿਆਲ ਹੋ ਜਾਂਦੇ ਆ ਕਿਸੇ ਨੂੰ, ਸਾਨੂੰ ਤਾਂ ਹਾਲੇ ਸਾਡੇ ਬੱਚੇ ਪੁੱਛਦੇ ਆ, ਜੇ ਜਿਹੜੇ ਉਹਨਾਂ ਦੇ ਬੱਚੇ ਹੋਏ ਉਹਨਾਂ ਨੇ ਕਿਸੇ ਨੂੰ ਕੁਛ ਨਹੀਂ ਪੁੱਛਣਾ।
ਹੂੰ ਹੂੰ ਉਹਨਾਂ ਬੱਚੇ, ਹਾਂ, ਇਹੀ ਟੈਨਸ਼ਨ ਆ ਵੀ ਜਿਹੜੇ ਇੱਥੇ ਬੱਚੇ ਜੰਮ ਗਏ, ਇੱਥੇ ਪਲ ਗਏ, ਇੱਥੇ ਸਕੂਲਾਂ 'ਚ ਪੜ੍ਹ ਗਏ, ਵੀ ਉਹ ਪਤਾ ਨਹੀਂ ਕਿੱਦਾਂ ਦੇ ਨਿਕਲਣਗੇ, ਹਨਾ?
ਕਿਤੇ ਹਾਂ, ਉਹਨਾਂ ਨੇ ਮਤਲਬ ਉਹਨਾਂ ਨੂੰ ਸਿਖਾਇਆ ਇਹ ਜਾਂਦਾ ਸਕੂਲਾਂ ਦੇ ਵਿੱਚ ਜਿਹੜੀ ਪੜ੍ਹਾਈ ਆ ਉਹ ਮਤਲਬ ਜੋ ਜਿੰਨੀ ਪੰਜਾਬ 'ਚ ਵਧੀਆ ਉਨੀ ਨਹੀਂ ਹੈ।
ਆਪਣੇ ਹੱਕ ਨਾਲ। ਹੂੰ ਜਿਹੜੀ ਸਿੱਖੀ ਕਲਚਰ ਦੇ ਸੰਬੰਧ 'ਚ ਦਿੰਦੇ ਆ ਆਪਾਂ, ਉਹ ਸਾਡਾ ਬੱਚੇ ਭੁੱਲੇ ਗਏ ਸਾਰਾ ਕੁਛ, ਹਨਾ? ਇੱਧਰ ਅੰਕਲ ਜੀ, ਤੁਸੀਂ ਵੀ ਕਰੋ ਕੋਈ ਗੱਲ, ਕੋਈ ਗੱਲ ਤੁਸੀਂ ਮਾੜੀ ਮੋਟੀ, ਤੁਹਾਨੂੰ ਕਿਵੇਂ ਲੱਗਿਆ, ਤੁਹਾਡਾ ਐਕਸਪੀਰੀਅੰਸ ਕੀ ਆ ਕੈਨੇਡਾ ਬਾਰੇ?
ਬਸ ਇਹੀ ਗੱਲ ਹੈ, ਮੈਂ ਕਹਿਣੀ ਇਹਨਾਂ ਨੇ ਕਹਿ।
2 ਮਹੀਨੇ ਹੋਏ ਆ ਸਾਨੂੰ ਤਾਂ ਆਏ ਨੂੰ।
2 ਮਹੀਨੇ 'ਚ ਕੀ ਰੰਗ ਢੰਗ ਦਿਖਿਆ? ਚੱਲ
ਸਭ ਤੋਂ ਮਾੜਾ ਦੇਸ਼ ਹੀ ਹੈ।
ਮਾੜਾ ਲੱਗਿਆ? ਇੰਨੇ ਸੋਹਣੇ ਕੱਪੜੇ ਪਾ ਕੇ ਦੇਖਿਓ, ਮਾੜਾ ਅੰਕਲ ਬੈਠਾ ਪਾਰਕ 'ਚ, ਘੈਂਟ ਪਾਰਕ 'ਚ ਬੈਠਾ, ਮਾੜਾ ਕਾਹਦੇ ਲੱਗਿਆ ਦੱਸੋ ਮਾੜਾ ਜਿਹਾ। ਚੱਲ
ਉੱਥੇ ਜਿਹੜਾ ਕੁਝ ਉੱਥੇ ਗਿਆ, ਇੱਥੇ ਕੀ ਹੈ?
ਹਾਂ
ਇੱਥੇ ਨਾ ਖਾਣ ਨੂੰ ਚੰਗਾ, ਨਾ ਪੀਣ ਨੂੰ ਚੰਗਾ, ਨਾ ਹੋਰ ਕੀ ਹੈ, ਤੇ ਕੁਛ ਵੀ ਨਹੀਂ ਗਾ ਇੱਥੇ।
ਹਾਂ ਹਾਂ, ਹੁਣ ਮੁੜ ਜਾਣਾ ਫਿਰ?
ਕੁਛ ਮੁੜ ਜਾਣਾ, ਜਵਾਕ ਜਿੰਨਾ ਚਿਰ ਨਹੀਂ ਰਹਿਣ ਦੇਣਾ ਚਿਰ ਰਵਾਂਗੇ ਇੱਥੇ, ਮੁੜ ਕੇ ਮੁੜ ਜਾਵਾਂਗੇ।
ਹਾਂ, ਮੁੜ ਜਾਓਗੇ। ਹੈਂ,
ਬੱਚਿਆਂ ਦੀ ਖਾਤਰ ਬੁੜੇ ਤਾਂ ਬੈਠੇ ਆ।
ਕੀ ਪੰਜਾਬ ਦਾ ਆਮ ਕੀ ਇੱਥੇ ਬਜ਼ੁਰਗ ਬੈਠੇ ਤੁਸੀਂ, ਚੱਲ ਬਾਪੂ ਬਾਕੀ ਨੇ ਦਿਲਾਂ 'ਚ ਵੀ ਹੈਗੀਆਂ ਗੱਲਾਂ ਬਾਤਾਂ, ਪੰਜਾਬ ਦਾ ਜਿਹੜੇ ਸਾਡੇ ਇੱਥੇ ਬਜ਼ੁਰਗ ਪੁਰਾਣੇ ਆ ਗਏ, ਕੀ ਕੀ ਜ਼ਿਆਦਾ ਮਿਸ ਕਰਦੇ ਨੇ, ਯਾਦ ਕੀ ਕੀ ਆਉਂਦੀ ਆ ਪੰਜਾਬ ਦੀ?
ਪੰਜਾਬ ਦੀਆਂ ਦੇਖੋ ਜੀ, ਉੱਥੇ ਜਿਹੜਾ ਕਲਚਰ ਆ ਇੱਥੇ ਹੈ ਨਹੀਂ ਗਾ।
ਹਾਂ ਹਾਂ
ਹੈਂ, ਉੱਥੇ ਬਹੁਤ ਸਾਡੇ ਸਿੱਖੀ ਲਾਈਨ ਬਹੁਤ ਵਧੀਆ ਉੱਥੇ ਸਿਖਾਉਂਦੇ ਆ ਜਾਂ ਕਿਤੇ ਮੈਂ ਚਾਹੇ ਕੁਛ ਵੀ ਆ।
ਹੂੰ
ਉੱਥੇ ਵੀ ਹੁਣ ਜਿਹੜੇ ਬੱਚੇ ਆ ਗੁਰਦੁਆਰਿਆਂ 'ਚ ਆ, ਪਰ ਅਸੀਂ ਮਤਲਬ ਬਿਲਡਿੰਗਾਂ 'ਤੇ ਸਾਡਾ ਜ਼ੋਰ ਲਾਇਆ ਵਿਆ, ਪਰ ਬੱਚਿਆਂ ਬਾਰੇ ਕਿਸੇ ਦਾ ਕੋਈ ਨਹੀਂ।
ਹੂੰ ਹੂੰ ਹਾਂ, ਆਹ ਕੁਛ ਬਿਲਕੁਲ ਵੱਡੇ ਵੱਡੇ ਪੱਥਰ ਲਾਤੇ।
ਹੁਣ ਜਿਵੇਂ ਸਰਕਾਰਾਂ ਨੇ ਸੀਗਾ ਚਿਰ ਹੋ ਗਿਆ, ਮਤਲਬ ਉਹਨਾਂ ਨੇ ਕਿਹਾ ਸੀ ਵੀ ਅਸੀਂ ਸਕੂਲ ਬੰਦ ਕਰ ਦੇਣੇ ਆ, ਹਾਇਰ ਸੈਕੰਡਰੀ ਸਕੂਲ।
ਹੂੰ ਜੀ ਹੂੰ
ਮੇਰੇ ਪਿੰਡ ਦਾ ਹਾਇਰ ਸੈਕੰਡਰੀ ਸਕੂਲ ਸਾਡੇ NRI ਨੇ ਪੈਸੇ ਭੇਜ ਕੇ ਹਰ ਸਾਲ 1 ਲੱਖ ਰੁਪਈਆ ਭੇਜ ਦਿੰਦੇ ਸੀਗੇ ਅਤੇ ਅਸੀਂ ਉੱਥੇ ਪ੍ਰਾਈਵੇਟ ਰੱਖ ਕੇ ਮਤਲਬ ਟੀਚਰ ਅਤੇ ਉਹ ਮਤਲਬ ਸਕੂਲ ਬਣਾਇਆ।
ਹੂੰ ਠੀਕ ਹੈ, ਠੀਕ ਹੈ।
ਉਹ ਤੋਂ ਬਾਅਦ ਕਾਲਜ ਅਤੇ ਪਰ ਹੁਣ ਪਿੰਡ 'ਚ ਪਹਿਲਾਂ ਅਸੀਂ ਕਮੇਟੀ ਦੇ ਵਿੱਚ ਸੀਗੇ ਹਾਇਰ ਸੈਕੰਡਰੀ ਸਕੂਲ ਦੇ ਵਿੱਚ, ਉਹ ਕੀਤਾ, ਹੁਣ ਸਰਕਾਰੀ ਬਣ ਗਿਆ ਹੈਂ।
ਹੂੰ ਪਿੰਡ 'ਚ? ਅੱਛਾ ਜੀ, ਠੀਕ ਹੈ। ਹੂੰ
ਅਤੇ ਪਰ ਸਾਡੇ ਹਮੇਸ਼ਾ ਇਹ ਸੋਚਦੇ ਆ ਵੀ ਉਹ ਗੁਰਦੁਆਰੇ ਉੱਚੇ ਕਰ ਦਈਏ, ਉਹ ਕਰ ਦਈਏ, ਉਹ ਕਮਰੇ, ਪਰ ਪੜ੍ਹਾਈ ਬਾਰੇ ਨਹੀਂ ਅਤੇ ਲੰਗਰਾਂ ਬਾਰੇ ਸੋਚਦੇ ਆ, ਪਰ ਕਿਸੇ ਗਰੀਬ ਦੇ ਹੈਲਪ ਨਹੀਂ ਕਰਦੇ, ਉਹਦੀ ਫੀਸ ਨਹੀਂ ਦੇ ਸਕਦੇ।
ਹੂੰ ਹੂੰ ਬਿਲਕੁਲ ਹੂੰ ਹੈਲਪ ਨਹੀਂ ਕਰ,
ਗਰੀਬ ਦੇ ਬੱਚੇ ਦੇ ਕੋਈ ਹੋਣਹਾਰ ਬੱਚਾ, ਉਹਦੀ ਫੀਸ ਦਿਓ, ਉਹਨੂੰ ਕਰੋ।
ਹਾਂ
ਹੁਣ ਸਾਡੇ ਗਰੀਬ ਬੱਚੇ ਉੱਥੇ ਪੜ੍ਹਦੇ ਆ, ਹੈਂ, ਅਮੀਰਾਂ ਦੇ ਤਾਂ ਮਤਲਬ ਵਧੀਆ ਸਕੂਲਾਂ 'ਚ ਲਾਏ ਆ, ਹੈਂ, ਅਤੇ ਗਰੀਬਾਂ ਨੂੰ ਕੋਈ ਪੁੱਛਦਾ ਨਹੀਂ।
ਠੀਕ ਹੈ। ਹਾਂ ਹਾਂ
ਹੁਣ ਕੋਈ ਗਰੀਬਾਂ ਦੇ ਵੀ ਮਤਲਬ ਉੱਥੇ ਕਰਦੇ ਆ, ਪਰ ਉਹ ਕੋਈ ਰੋਜ਼ ਨੂੰ ਹੋ ਕੇ ਵੀ ਫਲਾਨੇ ਨੇ ਬਣਾਇਆ ਸੀਗਾ ਸਕੂਲ ਕੀਤਾ ਸੀ।
ਸਹੀ ਹੈ ਭਾਈ, ਸਹੀ ਹੈ। ਇੱਧਰ ਇੱਕ ਅੰਕਲ ਜੀ ਆ ਗਏ। ਅੰਕਲ ਜੀ, ਤੁਹਾਨੂੰ ਬਹੁਤ ਜ਼ਿਆਦਾ ਬਾਪੂ ਕਹੀ ਜਾਂਦਾ, ਕਹਿੰਦਾ ਅੰਕਲ ਨਾਲ ਗੱਲ ਕਰੋ, ਅੰਕਲ ਨਾਲ ਗੱਲ ਕਰੋ। ਇਹੀ ਗੱਲ ਕਿਹੜੀ ਕਹਿਣੀ ਆ ਤੁਸੀਂ? ਕਹੋ ਮਾੜਾ ਜਿਹਾ, ਕੀ ਦੱਸਣਾ ਚਾਹੁੰਦਾ ਕੈਨੇਡਾ ਬਾਰੇ, ਪੰਜਾਬ ਬਾਰੇ ਗੱਲ ਕਰਦੇ ਆ ਆਪਾਂ, ਵੀ ਕੈਨੇਡਾ ਵਧੀਆ ਲੱਗਿਆ ਪੰਜਾਬ?
ਹਾਂਜੀ। ਵੀ ਜਿੱਥੇ ਰਹਿੰਦੇ ਆਪਾਂ ਉਹ ਵਧੀਆ ਹੀ ਵਧੀਆ ਆ।
ਆਹਾ ਹਾ, ਅੱਛਾ, ਵੀ ਕੈਨੇਡਾ ਘੈਂਟ ਵਧੀਆ ਲੱਗਿਆ।
ਹਾਂਜੀ ਹਾਂਜੀ। ਹਾਂ, ਨਹੀਂ ਠੀਕ ਹੀ ਆ ਗਿਆ ਜਿੱਦਾਂ ਦਾ ਹੈਗਾ।
ਹਾਂ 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 ਹਾਂ
ਪੰਜਾਬ ਵੀ ਵਧੀਆ, ਪੰਜਾਬ ਕਿਹੜਾ ਮਾੜਾ ਜਿੱਥੇ ਰਹਿੰਦੇ।
ਹਾਂ। ਨਹੀਂ, ਇੱਥੇ ਹੁਣ ਬਾਪੂ ਨਾਲ ਗੱਲਾਂ ਕਰਦੇ ਵੀ ਇੱਥੇ ਬੰਦੇ ਜਿਹੜੇ ਕਈ ਬੰਦੇ ਠੱਗ ਬੈਠੇ ਨੇ, ਵੀ ਜਵਾਕਾਂ ਦੀ ਤਨਖਾਹਾਂ ਮਾਰੀ ਜਾਂਦੇ ਨੇ, ਫਿਰ ਉਹਨਾਂ ਦਾ ਕੀ ਹੀਲਾ?
ਹਾਂਜੀ।
ਇਹ ਤੇ ਹੁਣ ਉਹਨਾਂ ਦੀ ਚਾਹੀਦਾ ਭਈ ਇਹਨਾਂ ਜਿਹੜਾ ਹੱਕ ਉਹਨਾਂ ਦਾ ਮਿਹਨਤ ਕੀਤੀ ਉਹ ਦੇਣਾ ਚਾਹੀਦਾ।
ਹੂੰ।
ਹਾਂ।
ਬਾਪੂ ਜੀ, ਇੱਕ ਮਿੰਟ, ਜਾਂਦੇ ਤੁਹਾਡੇ ਨਾਲ ਇੱਕ ਗੱਲ ਕਰਨੀ ਆ ਵੀ ਤੁਸੀਂ ਕਹਿੰਦੇ ਕਾਨੂੰਨ ਸਖਤ ਨਹੀਂ ਹੈਗੇ। ਆਮ ਪੂਰੀ ਮੇਰੀ ਗੱਲ ਸੁਣੋ ਪਹਿਲਾਂ, ਆਮ ਦੁਨੀਆ 'ਚ ਪੰਜਾਬ 'ਚ ਇਹ ਗੱਲਾਂ ਚੱਲਦੀਆਂ ਨੇ, ਕੈਨੇਡਾ 'ਚ ਕਾਨੂੰਨ ਬਹੁਤ ਸਖਤ ਨੇ, ਕੋਈ ਚੀਜ਼ ਕੋਈ ਬੰਨੇ ਤੋਂ ਬਾਹਰ ਸਿੱਟ ਦੇਵੇ ਉਹਨੂੰ ਫਾਈਨ ਹੋ ਜਾਂਦਾ, ਐਂ ਹੋ ਜਾਂਦਾ।
ਉਹੀ ਆ
ਫਿਰ ਇਹ ਠੱਗ ਕਾਹਤੇ ਇੱਕਣਾ ਸ਼ਰੇਆਮ ਫਿਰਦੇ ਨੇ?
ਵੇਖ, 2 ਸਾਲ ਹੈ ਘਰ ਦੇ ਵਿੱਚ ਧਰਨਾ ਲੱਗਾ ਰਿਹਾ ਇੱਥੇ 5-6 ਨੰਬਰ ਚ।
ਹਾਂ ਹਾਂ, ਆਹੀ ਇਹੀ ਟੀਮ ਨੇ ਲਾਇਆ ਤੀ। ਹਾਂ ਹਾਂ।
ਹਾਂ ਇਹ ਹਾਂ, ਮੇਰਾ ਕਿਸੇ ਨੇ ਕੁਛ ਨਹੀਂ ਕੀਤਾ ਵਿਚਾਰੇ, ਛੱਡ ਕੇ ਖੇੜਾ ਹਾਰ ਕੇ ਦਿੱਤੇ ਹੀ ਨਹੀਂ ਪੈਸੇ ਉਹਨਾਂ ਨੇ।
ਅੱਛਾ। ਹਾਂ, ਵੀ ਤਕੜੇ ਬੰਦੇ ਦਾ ਹੀ ਕਾਨੂੰਨ ਆ ਇੱਥੇ ਵੀ।
ਤਕੜੇ ਬੰਦਿਆਂ ਦਾ ਕਾਨੂੰਨ ਹੈ, ਉਹ ਦੂਜਿਆਂ ਦਾ ਨਹੀਂ ਹੈ।
ਹਾਂ।
ਬਸ ਇਹੀ ਕੰਮ ਹੈ।
ਹੂੰ।
ਆਹ ਦੇਖ ਲਈ ਤੇਰੇ ਕੋਲੇ ਹੁਣ ਖੜੇ ਭਾਵੇਂ ਮੁੰਡੇ ਤੁਰੇ ਫਿਰਨ, ਇਹਨਾਂ ਨੂੰ ਦੇਣਾ ਕਿਸੇ ਨੇ ਕੁਛ ਨਹੀਂ।
ਹਾਂ,
ਹਾਂ, ਬਸ ਆਹੀ ਕੰਮ, ਤਕੜੇ ਬੰਦੇ ਦਾ ਸੌਦਾ ਬਸ।
ਬੁਰਾ ਹਾਲ ਹੈ। ਇੱਕ ਜੇ ਕਿਸੇ ਨਵੇਂ ਉਧਰੋਂ ਬੱਚੇ ਨੇ ਆਉਣਾ, ਹੁਣ ਤੁਸੀਂ ਹਾਲਾਤ ਦੇ ਦਿਓ, ਤੁਸੀਂ ਸਿਆਣੇ ਬੰਦੇ ਹੋ ਹਨਾ, ਆਪਣੇ ਜਵਾਕ ਦੇਖੋ ਜ਼ਮੀਨ ਵੇਚ ਕੇ ਵੀ ਆਉਂਦੇ ਨੇ, ਮੈਂ ਤਾਂ ਕੈਨੇਡਾ ਜਾਣਾ, ਮੈਂ ਕੈਨੇਡਾ ਜਾਣਾ। ਕੀ ਸੁਨੇਹਾ ਦੇਣਾ ਚਾਹੁੰਦੇ ਵੀ ਹੁਣ ਇੱਥੇ ਆਉਣ ਜਵਾਕਾਂ ਨੂੰ ਚਾਹੀਦਾ ਜਾਂ ਕੰਮ ਹੈ ਜਾਂ ਨਹੀਂ? ਇੱਕ ਮੋਟੀ ਸਿੱਧੀ ਜਿਹੀ ਗੱਲ ਆ।
ਵੇਖ, ਜੇ ਤਾਂ ਆਪਾਂ ਬੱਚੇ ਮੂੰਹ ਮਗਰ ਜਾਈਏ ਫਿਰ ਤਾਂ ਉਹਦੇ ਚੰਗਾ ਉਹਦਾ ਲਾਈਫ ਬਣਦੀ ਆ, ਹੁਣ ਤੇ ਆਉਣਾ ਚਾਹੀਦਾ।
ਠੀਕ ਆ
ਜਿਹੜਾ ਉਹ ਪਹਿਲਾਂ ਆਉਂਦਾ ਹੀ ਨਾਲ ਤਿੰਨ ਚਾਰ ਲੈ ਆਉਂਦਾ ਬੁੜਿਆ ਬੜਿਆਂ ਨੂੰ, ਉਹ ਉਹਦੇ ਚ ਫਸਦਾ ਵਾ ਆ ਕੇ।
ਭਾਈ, ਉਹ ਵਜਨ ਨਾ, ਬਾਪੂ ਦਾ ਕਹਿਣਾ ਮਤਲਬ ਵੀ ਉਹ ਵਜਨ ਨਾ ਬਣੋ, ਪਹਿਲਾਂ ਦੇਖੋ ਤੁਹਾਡਾ ਬੱਚਾ ਇੱਥੇ ਸਟਰਗਲ ਚੱਲ ਰਿਹਾ ਹੈ, ਕਰ ਰਿਹਾ ਹੈ, ਸ਼ਿਫਟਾਂ ਲਾ ਰਿਹਾ, ਉਹਦਾ ਆਪਣਾ ਖਰਚਾ ਨਿਕਲ ਰਿਹਾ ਕਿ ਨਹੀਂ। ਗੱਲ ਇਹ ਆ ਵੀ ਕਈ ਬਜ਼ੁਰਗ ਇੱਥੇ ਆ ਜਾਂਦੇ ਨੇ, ਚਲੋ ਕਹਿੰਦੇ ਕੈਨੇਡਾ ਦੇਖਣਾ, ਬੱਚੇ ਤੇ ਵਜਨ ਬਣ ਜਾਂਦੇ ਨੇ।
ਕੰਮ ਨਹੀਂ ਹੈ।
ਕੰਮ ਦੀ ਗੱਲ ਮੈਂ ਮਾੜੀ ਕਰ ਲਵਾਂ ਇੱਕ ਮਿੰਟ, ਕੰਮ ਸੱਚੀ ਗੱਲ ਆ, ਕੰਮ ਘੱਟ ਆ?
ਬਈ ਇੱਥੇ ਕੰਮ ਬਿਲਕੁਲ ਨਹੀਂ ਕੰਮ ਮਿਲਦਾ ਇੱਥੇ, ਦਰ ਦਰ ਫਿਰਦੇ ਜਵਾਕ ਵਿਚਾਰੇ ਭੱਜੇ, ਕਿਸੇ ਨੂੰ ਕੰਮ ਨਹੀਂ ਮਿਲਦਾ ਇੱਥੇ, ਬਸ ਬੁਰਾ ਹਾਲ ਹੈ।
ਹੂੰ ਹੂੰ ਹੂੰ
ਮਗਰ ਮਾਂ ਪਿਓ ਆ ਜਾਂਦਾ, ਬੇਸਮੈਂਟਾਂ ਮਹਿੰਗੀਆਂ, ਸਭ ਕੁ ਮਹਿੰਗਾਈ ਹੈ, ਜੋ ਆ ਗਰੋਸਰੀ ਲੈ ਉਹ ਮਹਿੰਗੀ ਹੈ, ਬਸ ਹੱਦ ਟੱਪ ਗਈ, ਪੰਜਾਬ ਨੂੰ ਵੀ ਹੱਦ ਟੱਪੀ ਪਈ ਹੈ ਵੱਡੀ ਇੰਡੀਆ ਨੂੰ।
ਹੂੰ। ਤੁਸੀਂ ਕਿੰਨੇ ਕੁ ਪੁਰਾਣੇ ਆਏ ਹੋ ਇੱਥੇ?
ਅਸੀਂ ਤਾਂ ਮੈਂ ਤਾਂ ਆਇਆ ਹੀ 16 ਚ।
2016 ਦੇ ਆਏ ਹੋਏ ਹੋ?
ਹਾਂਜੀ ਹਾਂਜੀ, ਹਾਂ 16 ਚ ਆਇਆ ਸੀ ਮੈਂ ਤਾਂ, ਤੇ ਠੀਕ ਆ ਪਰ
ਬਹੁਤ ਪੁਰਾਣੇ ਆਏ ਹੋ ਤੁਸੀਂ ਵੀ ਫਿਰ। 2016 ਤੋਂ ਆਪਾਂ ਕਈ ਕਈ ਸਾਲ ਹੋ ਗਏ, ਵੀ ਕਿੰਨਾ ਕੁ ਬਦਲਿਆ ਮਹਿੰਗਾਈ, ਜਾਂ ਤੁਸੀਂ ਕਿਹਾ ਵੀ ਬੇਸਮੈਂਟ ਦਾ ਰੈਂਟ ਵਰਗੇ ਕਿੰਨੇ ਕੁ ਵਧੇ ਨੇ?
ਹਾਂਜੀ 7-8 ਸਾਲ। ਦੇਖੋ ਮੈਂ ਤਾਂ ਨਾ ਚੀਜ਼ ਲਿਆਇਆ ਨਾ ਦਿੱਤੀ, ਕਿਉਂ ਵੀ ਜਵਾਕ ਲਿਆਉਂਦੇ ਰਹੇ, ਜਵਾਕ ਲਿਆਉਂਦੇ ਰਹੇ, ਜਵਾਕ ਨਹੀਂ ਸਾਰਾ ਕੁਝ ਆਪਾਂ ਤਾਂ ਇੱਕ ਜਵਾਕ ਖਿਡਾਉਣ ਵਾਲੇ ਇੱਥੇ, ਉਹਦੇ ਮਾਰੇ ਇੱਥੇ ਫਸੇ ਨਹੀਂ ਸੀ, ਕਾਹਦੇ ਇੱਥੇ ਰਹਿਣਾ ਸੀ।
ਹਾਂ ਹਾਂ ਹਾਂ। ਅੱਛਾ, ਜਿਹੜੇ ਊਂ ਬੱਚੇ ਬੁੱਚੇ ਇੱਥੇ ਪਾਰਕਾਂ 'ਚ ਮਿਲਦੇ ਆ, ਉਹ ਕਹਿੰਦੇ ਵੀ ਕੰਮ ਕਰ ਬਈ ਗਿਆ ਵਾ ਮੈਂ।
ਕੰਮ ਤਾਂ ਖਤਮ ਹੈ, ਜਿਹੜਾ ਕਹਿੰਦਾ ਕਹਿੰਦਾ ਮੈਨੂੰ ਕੰਮ ਦੋ ਦੇ, ਮੈਨੂੰ ਕੰਮ ਦੋ ਦੇ, ਹੁਣ ਕੰਮ ਮਿਲਦਾ ਕਿੱਥੋਂ, ਕਿਤੇ ਨਹੀਂ ਮਿਲਦਾ ਭਾਜੀ, ਬੁਰਾ ਹਾਲ ਹੈ ਇੱਥੇ ਕੈਨੇਡਾ ਦਾ।
ਹੂੰ।
ਪੰਜਾਬ ਇੱਧਰ 100 ਗੁਣੇ ਚੰਗਾ ਸੀ ਆਪਣਾ, ਆਪਾਂ ਤਾਂ 100।
ਜੀ ਜੀ।
ਉਹੀ ਚੋਰੀਆਂ ਵੀ ਇੱਥੇ, ਨਸ਼ਾ ਵੀ ਉਹੀ ਚੀਜ਼ ਹੈ, ਨਸ਼ਾ ਵੀ ਇੱਥੇ ਹੈ ਤੇ ਚੋਰੀ ਵੀ, ਪੰਜਾਬ ਨਾਲੋਂ ਵੱਧ ਚੋਰੀ ਤੇ ਪੰਜਾਬ ਨਾਲੋਂ ਵੱਧ ਨਸ਼ਾ ਇੱਥੇ ਦੱਸਦੇ ਐਂ ਹੋਈ ਜਾਂਦਾ।
ਨਸ਼ਾ ਬਹੁਤ ਹੋ ਰਿਹਾ ਨਾ। ਹੂੰ।
ਤੇ ਕੀ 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 ਘੱਟ ਰਹਿ ਗਿਆ?
ਕੋਈ ਨਸ਼ੇ ਤੇ ਕੋਈ ਸਖਤਾਈ ਨਹੀਂ।
ਪੁਲਿਸ ਵਾਲੇ ਗੱਡੀ ਚੋਰੀ ਹੋ ਗਈ ਕਹਿਣਗੇ ਮਗਰ ਨਾ ਜਾਈ ਉਹਦੇ, ਅਸੀਂ ਆਪੇ ਨਾ ਫੜਦੇ ਆ ਨਾ ਕਰਦੇ, ਬਸ ਗੱਡੀ ਚੋਰੀ ਹੋ ਗਈ ਮਿੰਟ 'ਚ ਲੈ ਜਾਂਦੀ ਗੱਡੀ।
ਹਾਂ, ਬੰਦੇ ਦੀ ਗੱਡੀ ਚੋਰੀ ਹੋ ਗਈ। ਹੂੰ
ਹਾਂ ਹਾਂਜੀ ਹਾਂ, ਕੁੱਟੀ ਮਾਰੀ ਨਾ ਤੁਸੀਂ ਮਗਰ ਨਾ ਜਾਓ, ਤੁਸੀਂ ਤੁਹਾਨੂੰ ਐਂ ਕਰੂਗਾ ਜਿਉਂ ਕਰੂਗਾ, ਬਸ ਆਹ ਹਾਲ ਆ ਜੀ।
ਹੂੰ।
ਇੰਨੀ ਬਸ ਤੁਹਾਨੂੰ ਦੱਸਤਾ ਵੀ ਕਿਹੜੀ ਗੱਲ ਆ, ਪੰਜਾਬ ਇੰਡੀਆ ਨੂੰ ਆਪਾਂ ਇੱਥੇ ਔਖੇ ਹੀ ਆ,
ਔਖੇ ਆ ਭਾਈ, ਔਖੇ ਨਹੀਂ ਸਾਡੇ।
ਅਸੀਂ ਤਾਂ ਫਸ ਗਏ, ਹੋਰ ਨਾ ਕੋਈ ਫਸੇ, ਆਪਾਂ ਤਾਂ ਇਹ ਆਣੇ ਵੀ।
ਹਾਂ।